ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਇੱਕ ਅਪੀਲ ਕਰਨ ਜਾ ਰਹੇ ਹਾਂ, ਜੋ ਕਿ ਬਹੁਤ ਵੱਡੀ ਖਬਰ ਆ ਪੰਜਾਬ ਵਾਸਤੇ, ਜਿਹਦਾ ਕਿ ਕਾਲੇ ਪਾਣੀਆਂ ਨੂੰ ਲੈ ਕੇ ਮੁੱਦਾ ਉੱਠਿਆਗਾ ਆਪਣੇ ਪੰਜਾਬ ਦੇ ਵਿੱਚ, ਜੋ ਕਿ ਲੱਖਾ ਸਿੰਘ ਸਿਧਾਣਾ ਨੇ ਵਾਅਦਾ ਤਿੰਨ ਤਰੀਕ ਦਾ ਕਰਿਆ ਪੰਜਾਬੀਆਂ ਨਾਲ, ਸਾਰਿਆਂ ਨਾਲ, ਤੇ ਹੁਣ ਬਈ ਤਿਆਰੀਆਂ ਖਿੱਚ ਲੀਆਂ ਉਧਰ ਨੂੰ। ਅੱਜ ਇੱਕ ਤਰੀਕ ਆ ਤੇ ਤਿਆਰੀਆਂ, ਵਾਅਦਾ ਤਿੰਨ ਤਰੀਕ ਦਾ ਸੀ, ਪਰ ਐਦੂੰ ਹੁਣ ਤਿਆਰੀਆਂ ਹੋ ਚੁੱਕੀਆਂ, ਲੁਧਿਆਣਾ ਵੱਲ ਤੁਰ ਪਏ ਸਾਰੇ ਪੰਜਾਬੀ। ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਆਪਣੇ ਪੰਜਾਬੀ ਪਹੁੰਚ ਚੁੱਕੇ ਉੱਥੇ ਬਈ। ਤੇ ਹੁਣ ਇੰਨੀ ਕੁ ਅਪੀਲ ਹੋਰ ਵੀ ਕਰਦੇ ਆ ਵੀ ਇਹ ਪੰਜਾਬ ਵਾਸਤੇ ਉੱਠਿਆ ਮੁੱਦਾ, ਜੋ ਕਿ ਕਾਲੇ ਫੈਕਟਰੀਆਂ ਨੂੰ ਲੈ ਕੇ ਕਾਲੇ ਪਾਣੀਆਂ ਦਾ ਇਹ ਨਹਿਰਾਂ ਦੇ ਵਿੱਚ ਪਾਇਆ ਗਿਆ, ਜੋ ਕਿ ਹਜੇ ਤੱਕ ਕਿਸੇ ਨੂੰ, ਅੱਜ ਤੋਂ ਚਾਲੀ ਸਾਲ ਹੋ ਗਏ ਪਈ ਜਾਂਦੇ ਨੂੰ ਪਾਣੀ, ਤੇ ਇਸ ਗੱਲ ਦਾ ਹਜੇ ਤੱਕ ਕਿਸੇ ਨੇ ਮੁੱਦਾ ਨਹੀਂ ਚੱਕਿਆ ਸੀ। ਤੇ ਜੋ ਲੱਖਾ ਸਿੰਘ ਸਿਧਾਣਾ, ਜੋ ਕਿ ਪੰਜਾਬ ਦੀ ਗੱਲ ਕਰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ, ਉਹਦੇ ਵਿੱਚ ਲੋਕ ਕੁਝ ਲੱਗਦੇ ਵੀ ਆ, ਏਜੰਸੀਆਂ ਦੇ ਲੋਕ ਬਹੁਤ ਲੱਗਦੇ ਆ। ਤੇ ਜੋ ਇੱਕ ਫੈਕਟਰੀਆਂ ਦੇ ਇਹ ਤੁਹਾਡੇ ਆ ਫੈਕਟਰੀਆਂ ਵਾਲੇ ਬਾਬੂ, ਇਹਨਾਂ ਨੇ ਲੱਖਾ ਸਾਨਾ ਲੱਖਾ ਸਿੰਘ ਸਿਧਾਣਾ ਦੇ ਖਿਲਾਫ ਪਰਸੋਂ ਦਾ ਬਿਆਨ ਤੁਸੀਂ ਸੁਣੀ ਹੋਊ ਵੀ ਕੀ ਕਿਹਾਗਾ, ਕਿਉਂਕਿ ਇਹਨਾਂ ਨੂੰ ਹੁਣ ਇਹ ਆ ਵੀ ਜੇ ਸਾਡਾ ਪਾਣੀ ਬੰਦ ਹੋ ਗਿਆ ਤਾਂ ਜਾਊਗਾ ਕਿੱਥੇ? ਆਪਦੇ ਇਹ ਡੱਗ ਵੀ ਪਟਾ ਸਕਦੇ ਆ ਕੋਈ ਬਾਹਰ, ਜਿੱਥੇ ਕੋਈ ਮੰਨ ਕੇ ਚਲੋ ਮੰਨਦੇ ਆਂਗੇ ਵੀ ਜੇ ਪਾਣੀ ਇਹ ਪਾਉਣਾ ਚਾਹੁੰਦੇ, ਆਪਦੇ ਫੈਕਟਰੀਆਂ ਦੇ ਵਿੱਚ ਸਾਈਡ ਤੇ ਡੱਗ ਪੱਟਣ, ਪੱਕੇ ਬਣਾਉਣ, ਉਹਨੂੰ ਬਾਅਦ ਚ ਜਦੋਂ ਭਰਦਾ ਉਹਨੂੰ ਖਾਲੀ ਕਰਾਉਣ ਟੈਂਕਾਂ ਦੇ ਵਿੱਚ, ਤੇ ਜੇ ਕਿਤੇ ਕੋਈ ਰੋਹੀ ਵੀ ਆ, ਬਾਣ ਆ, ਟਿੱਬਿਆਂ ਤੇ ਕਿਤੇ ਵੀ ਸਿੱਟ ਸਕਦੇ ਆ ਪਾਣੀ ਇਹ। ਇਹਦਾ ਮਤਲਬ ਇਹ ਥੋੜੀ ਆ ਵੀ ਸਾਨੂੰ ਤੁਸੀਂ ਪਿਆਉਣਾ ਇਹ ਪਾਣੀ ਨਹਿਰਾਂ ਦੇ ਜਾ ਕੇ ਵਿੱਚ। ਇਹ ਸਤਲੁਜ ਦਰਿਆ ਜਿਹਨੂੰ ਕਿਹਾ ਜਾਂਦਾ, ਬੁੱਢਾ ਦਰਿਆ, ਉਹਨੂੰ ਹੁਣ ਨਾਲਾ ਕਿਹਾ ਜਾਂਦਾ, ਗੰਦਾ ਨਾਲਾ, ਜੋ ਕਿ ਉੱਥੇ ਤੁਸੀਂ ਪੰਜ ਮਿੰਟ ਵੀ ਖੜ ਗਏ ਨਾ, ਤੁਹਾਡੇ ਤੋਂ ਖੜਾ ਨਹੀਂ ਜਾਣਾ। ਕਿਉਂਕਿ ਇਹ ਕੱਲ ਦੀ ਵੀਡੀਓ ਅਸੀਂ ਲੱਖਾ ਸਿੰਘ ਸਿਧਾਣਾ ਨੇ ਜੋ ਲਾਈਵ ਦੇ ਵਿੱਚ ਵੀ ਆ ਕੇ ਇਹ ਤਸਵੀਰਾਂ ਵੀ ਦਿਖਾਈਆਂ, ਤੇ ਮੰਨ ਕੇ ਚਲੋ ਉਹਨਾਂ ਨੇ ਆਪਣੇ ਪੰਜਾਬੀਆਂ ਨੂੰ ਅਪੀਲ ਵੀ ਕੀਤੀ ਆ। ਤੇ ਬਈ ਜੋ ਕਿ ਹੁਣ ਆਪਣੇ ਪੰਜਾਬੀ ਭਰਾ ਜਿਵੇਂ ਹਰ ਵਾਰ ਲੱਖਾ ਸਿੰਘ ਸਿਧਾਣਾ ਦੀ ਇੱਕ ਆਵਾਜ਼ ਤੇ ਹਰ ਕੋਈ ਇਕੱਠੇ ਹੋ ਜਾਂਦੇ ਆ, ਪਰ ਅੱਜ ਦੇ ਭਾਰੀ ਦੀ ਗਿਣਤੀ ਵਿੱਚ ਉਧਰ ਨੂੰ ਤਿਆਰੀਆਂ ਖਿੱਚ ਚੁੱਕੇ। ਤੇ ਹੁਣ ਇੰਨੀ ਅਪੀਲ ਆ ਬਈ ਆਪਣੇ ਭਰਾਵਾਂ ਨੂੰ ਵੀ ਦੇਖੋ, ਆਪਣੇ ਇਹ ਉਹ ਕੱਲੇ ਕੱਲੇ ਲੱਖੇ ਸਿਧਾਣੇ ਦੀ ਗੱਲ ਨਹੀਂ ਹੈਗੀ, ਸਾਰੇ ਪੰਜਾਬ ਨੂੰ ਇਹ ਅਪੀਲ ਆ। ਤੇ ਸਾਰੇ ਜਿੰਨੇ ਵੀ ਆ, ਹੁਣ ਘੱਟੋ ਘੱਟ ਮੈਂ ਕਹਿਣਾ ਨਹੀਂ, ਜਿਹੜੇ ਹਿਸਾਬ ਨਾਲ ਵੀਡੀਓ ਦੇ ਵਿੱਚ ਦੇਖਿਆ, ਘੱਟੋ ਘੱਟ ਦੋ ਤਿੰਨ ਸੌ ਗੱਡੀ ਪਹੁੰਚ ਚੁੱਕੀ ਉੱਥੇ ਲੁਧਿਆਣਾ ਵੱਲ ਦੇ। ਹੁਣ ਇਹ ਇੰਨੀ ਕੁ ਅਪੀਲ ਤੁਹਾਨੂੰ ਕਰਦੇ ਆ, ਜਿੱਥੋਂ ਤੱਕ ਮੇਰੀ ਵੀਡੀਓ ਜਾਂਦੀ ਆ, ਜਿੱਥੇ ਉਹ ਕਾਲੇ ਪਾਣੀਆਂ ਦਾ ਮੁੱਦਾ ਉੱਠਿਆਗਾ ਤੇ ਇਹਨੂੰ ਲੈ ਕੇ ਹੁਣ ਜੋ ਲੱਖਾ ਸਿੰਘ ਸਿਧਾਣਾ ਦਾ ਵਾਅਦਾ ਤਿੰਨ ਤਰੀਕ ਦਾ ਸੀ, ਪਰ ਤਿਆਰੀਆਂ ਪਹਿਲਾਂ ਖਿੱਚੀਆਂ ਚੁੱਕੀਆਂ ਬਈ, ਉਧਰ ਨੂੰ ਜਾ ਚੁੱਕੇ। ਤੇ ਹੁਣ ਇੰਨੀ ਕੁ ਅਪੀਲ ਆ, ਕੱਲੇ ਲੱਖੇ ਸਿੰਘ ਸਿਧਾਣੇ ਨੂੰ ਨਹੀਂ ਇਹ ਬਈ, ਇਹ ਸਾਰਿਆਂ ਨੂੰ ਆ, ਕਿਉਂਕਿ ਉਹ ਹਰ ਵਾਰ ਪੰਜਾਬ ਦੇ ਵਾਸਤੇ ਗੱਲ ਕਰਦਾ। ਜਿਵੇਂ ਆ ਲੱਖਾ ਆ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅੱਜ ਤੋਂ ਤਿੰਨ ਦਿਨ ਪਹਿਲਾਂ, ਆਪਾਂ ਨੂੰ ਸਾਰਿਆਂ ਨੂੰ ਪਤਾ, ਜੋ ਕਿ ਸਰਕਾਰਾਂ ਦੀਆਂ ਚਾਲਾਂ ਗੀਆਂ, ਆਪਾਂ ਨੂੰ ਪਤਾਗਾ ਵੀ ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਜੇਲ੍ਹ ਸੁੱਟਿਆ ਜਾਂਦਾ। ਤੇ ਇਹਨੂੰ ਹੁਣ ਡੱਲੇਵਾਲ ਸਾਹਿਬ ਨੂੰ ਕਿਉਂ ਛੱਡਿਆ ਗਿਆ, ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂਕਿ ਆਪਣੀ ਬਈ ਪੰਜਾਬ ਇਕਜੁੱਟ ਹੋ ਚੁੱਕਿਆ।
ਕਿਉਂਕਿ ਪ੍ਰਵਾਸੀਆਂ ਨੂੰ ਲੈ ਕੇ ਕੋਈ ਮੁੱਦਾ ਉੱਠੇ ਤੇ ਲੱਖਾ ਸਿੰਘ ਸਿਧਾਣਾ ਉੱਥੇ ਪਹੁੰਚਦੇ ਆ। ਹੁਣ ਇਹ ਗੱਲ ਛੋਟੇ ਛੋਟੇ ਬੱਚਿਆਂ ਦੀ ਆ, ਜਿਨ੍ਹਾਂ ਨੂੰ ਕਿ ਕਾਲੇ ਪੀਲੀਆ ਤੇ ਟੀਬੀ, ਕੈਂਸਰ, ਜੋ ਕਿ ਜੰਮਦੇ ਬੱਚਿਆਂ ਨੂੰ, ਤੁਸੀਂ ਵੀਡੀਓ 'ਚ ਗੱਲ ਵੀ ਸੁਣੀ ਹੋਊ ਲੱਖਾ ਸਿੰਘ ਸਿਧਾਣਾ ਦੀ, ਜੋ ਉਹ ਭਾਸ਼ਣ ਕਰਿਆ ਉਹਨਾਂ ਨੇ, ਕਹਿੰਦੇ ਵੀ ਇੱਕ ਜੰਮਦੇ ਬੱਚੇ ਨੂੰ ਮੂੰਹ 'ਚ ਕੈਂਸਰ ਆ। ਉਹ ਕਿਉਂ ਕੈਂਸਰ ਆ? ਇਹ ਘਰਾਂ ਦੇ ਵਿੱਚ ਪਾਣੀ ਪਹੁੰਚਦਾ ਬਈ, ਗੰਦਾ ਪਾਣੀ, ਜੋ ਕਿ ਆਪਾਂ ਨੂੰ ਸਾਰਿਆਂ ਨੂੰ ਕੋਈ ਪਤਾ ਨਹੀਂ ਲੱਗਦਾ। ਆਪਾਂ ਤਾਂ ਇਹ ਚੀਜ਼ ਸਮਝਦੇ ਆ ਵੀ ਯਾਰ ਆਪਾਂ ਬਹੁਤ ਦੂਰ ਬੈਠੇ ਆ, ਪਾਣੀ ਤਾਂ ਉਹ ਉੱਥੇ ਲੁਧਿਆਣੇ, ਆਪਾਂ ਬੈਠੇ ਆ ਪੰਜਾਬ 'ਚ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਤਲੁਜ ਦਰਿਆ ਜਿਹੜਾ ਇਹਨਾਂ ਨੇ ਗਾਂਹ ਜਾ ਕੇ ਅੱਗੇ ਆ ਕੇ ਨਹਿਰਾਂ ਦੇ ਵਿੱਚ ਪਾਟਦਾ ਇਹ, ਤੇ ਸਾਫ਼ ਪਾਣੀ ਨੂੰ ਵੀ ਗੰਦਾ ਕਰਦਾ, ਤੇ ਉਹਦਾ ਕਰਕੇ ਐਡੀਆਂ ਐਡੀਆਂ ਬਿਮਾਰੀਆਂ ਬਣਦੀਆਂ ਬਈ, ਆਉਣ ਵਾਲੀ ਨਸਲ ਬਿਲਕੁਲ ਖਤਮ ਹੋ ਜੂ। ਕਿਉਂਕਿ ਉੱਥੇ ਉੱਥੋਂ ਦਾ ਹੀ ਦੱਸ ਰਹੇ ਆ ਲੋਕ ਵੀ ਇੱਥੋਂ ਸੱਠ ਸਾਲ ਤੋਂ ਉੱਤੇ ਕੋਈ ਹੈ ਹੀ ਨਹੀਂ। ਜਿਹਦੇ ਵਿੱਚ ਕੀ ਹੁਣ ਆਪਣੀ ਇੰਨੀ ਕੁ ਅਪੀਲ ਜ਼ਰੂਰ ਕਰਦੇ ਆਪਣੇ ਭਰਾਵਾਂ ਨੂੰ, ਕਿਉਂਕਿ ਰਾਤ ਵੀ ਵੀਡੀਓ ਤਾਂ ਮੈਂ ਬੋਲੀ ਸੀ, ਕਿਉਂਕਿ ਰਾਤ ਦਾ ਸਮਾਂ ਸੀ, ਵੀਡੀਓ ਸਾਫ਼ ਨਹੀਂ ਬਣ ਸਕੀ ਬਣ ਸਕੀ। ਹੁਣ ਇੰਨੀ ਕੁ ਅਪੀਲ ਆਪਣੇ ਭਰਾਵਾਂ ਨੂੰ ਬਈ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਉਹ ਤੁਹਾਡੇ ਤੱਕ ਪਹੁੰਚਾਉਣੇ ਆ। ਅੱਜ ਦੀ ਵੀਡੀਓ ਜੋ ਕਿ ਖਾਸ ਕਰਕੇ ਸਾਰੇ ਭਰਾਵਾਂ ਨੂੰ ਵੀ ਵੀਡੀਓ ਨੂੰ ਬਾਈ ਗਰੁੱਪਾਂ 'ਚ ਕਰ ਦਿਓ ਸ਼ੇਅਰ, ਪਾ ਦਿਆ ਕਰ ਦਿਆ ਕਰੋ, ਭਰਾ ਬਣ ਕੇ ਗਰੁੱਪਾਂ 'ਚ ਪਾ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਹੁੰਦਾ। ਆਪਾਂ ਵਿਊ ਲੈਣ ਵਾਸਤੇ ਨਹੀਂ ਵੀਡੀਓ ਬਣਾਉਂਦੇ, ਆਪਾਂ ਸਿਰਫ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਜੋ ਪੰਜਾਬ 'ਚ ਹੁੰਦਾ ਆਪਾਂ ਤਾਂ ਤੁਹਾਡੇ ਤੱਕ ਉਹ ਖਬਰ ਪਹੁੰਚਾਉਣੇ ਆ। ਹੁਣ ਇਹ ਖਾਸ ਕਰਕੇ ਹੋਰ ਵੀਡੀਓ ਨਹੀਂ ਮੈਂ ਸ਼ੇਅਰ ਕਰਨ ਨੂੰ ਕਹਿੰਦਾ ਜੀ ਤੁਹਾਨੂੰ, ਉਹਦਾ ਜੋ ਜਿੰਨੇ ਵਿਊ ਮਿਲਦੇ ਉਹ ਨਹੀਂ, ਆਪਾਂ ਵਿਊਆਂ ਤੱਕ ਕੋਈ ਮਤਲਬ ਨਹੀਂ, ਸਿਰਫ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਪਰ ਇਸ ਵੀਡੀਓ ਨੂੰ ਬਈ ਆਪਦਾ ਫਰਜ਼ ਸਮਝ ਕੇ ਗਾਂਹ ਗਰੁੱਪਾਂ ਦੇ ਵਿੱਚ, ਵੱਡੇ ਵੱਡੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਕਿਉਂਕਿ ਵਾਅਦਾ ਤਾਂ ਤਿੰਨ ਤਰੀਕ ਦਾ ਸੀ, ਪਰ ਆਪਣੀਆਂ ਤਿਆਰੀਆਂ ਖਿੱਚ ਚੁੱਕੀਆਂ। ਲੱਖਾ ਸਿੰਘ ਸਿਧਾਣਾ ਵੀ ਤੁਸੀਂ ਦੇਖਿਆ ਹੋਊਗਾ, ਭਾਨਾ ਸਿੱਧੂ ਦੇ ਚੈਨਲ ਤੇ ਜਾ ਕੇ ਸਰਚ ਕਰਕੇ ਤੁਸੀਂ ਦੇਖ ਸਕਦੇ ਹੋ ਜੇ ਦੇਖਣਾ ਵੀ ਆ। ਕਿਉਂਕਿ ਇਹ ਸਰਕਾਰਾਂ ਦੀਆਂ ਨਾਕਾਮੀਆਂ, ਨਾ ਹੀ ਭਗਵੰਤ ਮਾਨ ਨੇ ਅਜੇ ਤੱਕ ਕਦੇ ਉਂਗਲੀ ਨਹੀਂ ਉਠਾਈ ਉਸ ਪਾਣੀ ਬਾਰੇ, ਕਦੇ ਨਹੀਂ ਸੋਚਿਆ, ਕਿਉਂਕਿ ਇਹ ਫਿਲਟਰ ਪਾਣੀ ਪੀਂਦੇ ਆਪਦੇ ਤਾਂ ਇਹਨਾਂ ਦੇ ਘਰਾਂ ਦੇ ਵਿੱਚ ਜੋ ਇਹਨਾਂ ਨੂੰ ਚੰਗਾ ਲੱਗੂ ਉਹ ਖਾਂਦੇ ਪੀਂਦੇ ਆ। ਕਿਉਂਕਿ ਇਹ ਆ ਮੰਨ ਕੇ ਚੱਲ ਆਪਣੇ ਲੋਕਾਂ ਵਾਸਤੇ, ਸਧਾਰਨ ਲੋਕਾਂ ਦੇ ਘਰੇ ਇਹ ਪਾਣੀ ਜੋ ਗੰਦਾ ਪਹੁੰਚਾਇਆ ਗਿਆ, ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਆ, ਤੇ ਨਾ ਕੋਈ ਸੱਠ ਸਾਲ ਤੋਂ ਉੱਤੇ ਲੰਘਿਆ ਨਹੀਂ, ਕਿਉਂਕਿ ਉੱਥੋਂ ਦੇ ਲੋਕ ਵੀ ਦੱਸ ਰਹੇ ਆ ਵੀ ਸਾਡਾ ਇੱਥੋਂ ਦਾ ਬਜ਼ੁਰਗ ਕੋਈ ਸੱਠ ਸਾਲ ਤੇ ਨਹੀਂ ਹੈਗਾ, ਕੋਈ ਨੌਜਵਾਨ ਤਾਂ ਕੀ ਪਹੁੰਚੂਗਾ, ਬਜ਼ੁਰਗ ਵੀ ਨਹੀਂ ਹੈਗਾ ਉੱਥੇ ਕੋਈ ਸੱਠ ਸਾਲ ਤੇ। ਜਿਹਦਾ ਕਰਕੇ ਕਿ ਆਪਾਂ ਨੂੰ ਪਤਾ ਵੀ ਚਲੋ ਜੋ ਆਪਣੇ ਪਹਿਲਾਂ ਦੇ ਸਮਿਆਂ ਦੇ ਵਿੱਚ ਤਾਂ ਕਿਉਂਕਿ ਰੇਹਾਂ ਸਪਰੇਆਂ ਵੀ ਚੰਗੀਆਂ ਸੀਗੀਆਂ, ਸਾਰਾ ਕੁਝ ਉਦੋਂ ਇੰਨਾ ਕੁਝ ਪੈਂਦਾ ਨਹੀਂ ਸੀ, ਰੇਹਾਂ ਸਪਰੇਆਂ, ਕਣਕਾਂ ਚੰਗੀਆਂ ਸੀਗੀਆਂ। ਹੁਣ ਹਰ ਕੋਈ ਮੰਨ ਕੇ ਚਲੋ ਰੇਹ ਸਪਰੇਅ ਬਹੁਤ ਜ਼ਿਆਦਾ ਤੋਂ ਜ਼ਿਆਦਾ ਪਾਈ ਜਾਂਦੀ ਹੈ, ਇਹਦਾ ਕਰਕੇ ਕਿ ਹੁਣ ਸਬਜ਼ੀਆਂ ਵੀ ਟੀਕੇ ਲਾ ਲਾ ਤਿਆਰ ਹੁੰਦੀਆਂ ਗੀਆਂ, ਕਿਉਂਕਿ ਜੋ ਕਿ ਆਪਾਂ ਨੂੰ ਬਹੁਤ ਘੱਟ ਪਤਾ ਪੰਜਾਬੀਆਂ ਨੂੰ, ਕਿਉਂਕਿ ਆਪਾਂ ਨੂੰ ਤਾਂ ਐਂ ਹੁੰਦਾ ਸਬਜ਼ੀ ਮੰਡੀ 'ਚ ਆ ਗਈ ਚੀਜ਼ ਤਾਂ ਨਹੀਂ ਜੀ ਇਹ ਸਾਫ਼ ਹੋਊਗੀ, ਪੈਕਿੰਗ ਦੇ ਵਿੱਚ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਜਾਂ ਜਿਹੜੀ ਗੋਭੀ ਜਾਂ ਹਰੀ ਸਬਜ਼ੀ ਜੋ ਵੀ ਆਉਂਦੀ ਆ ਟੀਕੇ ਲਾ ਕੇ ਇਹ ਵੀ ਤਿਆਰ ਕੀਤੀਆਂ ਜਾਂਦੀਆਂ।
ਕਿਉਂਕਿ ਆਪਾਂ ਨੂੰ ਤਾਂ ਬਹੁਤ ਭੁਲੇਖੇ 'ਚ ਆਪਾਂ ਜੋ ਚੀਜ਼ ਆਪਾਂ ਨੂੰ ਤਾਂ ਉਦੋਂ ਪਤਾ ਲੱਗਦਾ, ਆਪਾਂ ਨੂੰ ਤਾਂ ਐ ਹੁੰਦਾ ਨਾ ਖਾ ਲਓ, ਕੋਈ ਚੱਕਰ ਨਹੀਂ ਹੈਗਾ। ਪਰ ਇਹ ਚੀਜ਼ਾਂ ਜੋ ਆਪਾਂ ਆਪਦੇ ਖੇਤ 'ਚ ਬੀਜਦੇ ਆ, ਰੇਹ ਸਪਰੇਅ ਵੀ ਅਗਲਾ ਘੱਟ ਪਾਊਗਾ, ਜਿਹੜੀ ਉੱਥੋਂ ਆਉਂਦੀ ਆ ਉਹਦੇ 'ਚ ਕੀ ਪਤਾ ਕੀ ਪਾਇਆ। ਹੋਰ ਐ ਦੱਸੋ, ਇੱਕ ਮੈਨੂੰ ਹੋਰ ਇੰਨੀ ਕੁ ਅਪੀਲ ਕਰਾਂਗੇ, ਪਹਿਲਾਂ ਦੇ ਲੋਕ ਕਿਉਂ ਪਚਾਸੀ ਸਾਲ ਅੱਸੀ ਸਾਲ ਤੱਕ ਪਹੁੰਚਦੇ ਸੀ? ਅਕਸਰ ਬੰਦੇ ਤਾਂ ਉਹ ਵੀ ਆ, ਉਦੋਂ ਖਾਣਾ ਦਾਣਾ ਚੰਗਾ ਸੀਗਾ, ਟਾਈਮ ਵੀ ਚੰਗਾ ਸੀ। ਹੁਣ ਦੇ ਟਾਈਮ 'ਚ ਹਰ ਕੋਈ ਝੂਠ ਮਾਰਦਾ, ਹਰ ਚੀਜ਼ 'ਚ ਮਿਲਾਵਟ ਹੁੰਦੀ ਹੈ। ਖਾਸ ਕਰਕੇ ਆਪਣੇ ਪੰਜਾਬੀ ਭਰਾਵਾਂ ਨੂੰ ਅਪੀਲ ਆ, ਇੱਕ ਤਾਂ ਜਿਹੜੇ ਭਈਆਂ ਤੋਂ ਸੌ- ਸੌਦਾ ਪੱਤਾ ਲੈਂਦੇ, ਇਹਨਾਂ ਦਾ ਬੰਦ ਕਰੋ ਬਈ, ਕਿਉਂਕਿ ਪੰਜਾਬ 'ਚ ਪ੍ਰਵਾਸੀਆਂ ਨੂੰ ਲੈ ਕੇ ਵੀ ਮੈਂ ਵੀਡੀਓ ਬਣਾਈ ਸੀ ਵੀ ਇਹ ਪਹਿਲਾ ਨੰਬਰ ਤਾਂ ਸਫਾਈ ਨਹੀਂ ਰੱਖਦੇ, ਬਹੁਤ ਕੁਝ ਗੰਦ ਪਿੱਲ ਖਾਂਦੇ, ਉੱਥੇ ਥੁੱਕੀ ਜਾਂਦੇ ਰਹਿੰਦੇ ਆ। ਵੀ ਇੱਕ ਤਾਂ ਇੰਨੀ ਕੁ ਅਪੀਲ ਇਹ ਖਾਸ ਕਰਕੇ ਆ, ਇਹ ਨਾ ਸੋਚੋ ਵੀ ਇੱਕ ਵੀਡੀਓ ਬਣਾਈ ਜਾਂਦਾ ਇਹ ਆਮ ਇਨਸਾਨ, ਇਹਦੀ ਸੁਣੋ ਵੀਡੀਓ, ਪਰ ਇਹ ਅਣਦੇਖੀ ਕਰ ਦਿੰਦੇ ਹੋ, ਪਰ ਗੱਲਾਂ ਵੀ ਸੁਣਿਆ ਕਰੋ। ਬਾਈ ਜੀ ਕੀ ਕਹਿਣਾ ਚਾਹੁੰਦੇ ਆ ਪੰਜਾਬ ਵਾਸਤੇ ਆਪਣੇ ਖਾਸ ਕਰਕੇ, ਹੋਰ ਕੋਈ ਆਪਾਂ ਨੂੰ ਕੋਈ ਮਤਲਬ ਨਹੀਂ। ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ ਗਰੁੱਪਾਂ ਦੇ ਵਿੱਚ, ਕਿਉਂਕਿ ਤਿੰਨ ਤਰੀਕ ਨੂੰ ਬਾਈ ਨੇ ਵਾਅਦਾ ਕਰਿਆ ਸੀ, ਪਰ ਤਿਆਰੀਆਂ ਖਿੱਚ ਚੁੱਕੀਆਂ। ਚਲੋ ਜੀ, ਹੁਣ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਹਾਂ ਜੀ, ਧੰਨਵਾਦ।